ਜਿਉ ਤਿਉ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਪਹਿਲਾ ਮਰਨ ਕਬੂਲ, ਜੀਵਨ ਕੀ ਛੜ ਆਸ। ਹਉ ਸਭਨਾ ਕੀ ਰਹਿਨ ਕਾ, ਤੋ ਆਓ ਹਮਾਰੇ ਪਾਸ। ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣੈ ਕੋਏ। ਐਸੀ ਮਰਣੀ ਜੋ ਮਰੈ, ਬਹੁਰ ਨਾ ਮਰਣਾ ਹੋਏ। ਚਵਰ ਤਖਤ ਦੇ ਮਾਲਕ ਸ਼ਬਦ ਬ੍ਰਹਮ ਸਤਿਗੁਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰ ਦੇ ਅੰਦਰ ਜੁੜ ਬੈਠੀ ਪਿਆਰੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਫਤਿਹ ਨਾਲ ਸਾਂਝ ਕਰੀਏ ਜੀ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ੇ ਹੈ ਉਹ ਹੈ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜੀਵਨ ਨੂੰ ਵਿਚਾਰਨਾ ਹੈ ਜੀ। ਆਓ ਆਪਾਂ ਸਾਰੇ ਇਕੱਤਰ ਹੋ ਜਾਈਏ ਤੇ ਇੱਕ ਮਨ ਇੱਕ ਚਿੱਤ ਹੋ ਕੇ ਅੱਜ ਦੀ ਵਿਚਾਰ ਨੂੰ ਸਰਵਣ ਕਰਦੇ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਜਨਵਰੀ ਸੋਲਾਂ ਸੌ ਬਿਆਸੀ ਈਸਵੀ ਦੇ ਵਿੱਚ ਮਾਤਾ ਜਿਉਣੀ ਜੀ ਦੀ ਕੁੱਖੋਂ ਬਾਬਾ ਭਗਤਾ ਜੀ ਦੇ ਘਰੇ ਲਾਹੌਰ ਦੇ ਇੱਕ ਪਿੰਡ ਪਹੂਵਿੰਡ ਵਿਖੇ ਜਨਮ ਹੁੰਦਾ ਹੈ ਜੀ।
ਛੋਟੀ ਜਿਹੀ ਉਮਰ ਦੇ ਵਿੱਚ ਹੀ ਮਾਤਾ ਜਿਉਣੀ ਜੀ ਨੇ ਬਾਬਾ ਦੀਪ ਸਿੰਘ ਜੀ ਨੂੰ ਗੁਰਬਾਣੀ ਦੇ ਨਾਲ ਲਗਾ ਕੇ ਰੱਖਿਆ ਸੀ। ਜਦੋਂ ਬਾਬਾ ਦੀਪ ਸਿੰਘ ਜੀ ਛੋਟੇ ਹੁੰਦੇ ਸੀ ਤਾਂ ਮਾਤਾ ਜਿਉਣੀ ਜੀ ਉਹਨੂੰ ਸਵੇਰੇ ਉਠਾ ਕੇ ਸਭ ਤੋਂ ਪਹਿਲੇ ਜਪਜੀ ਸਾਹਿਬ ਦਾ ਪਾਠ ਕਰਾਉਣਾ, ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਤੇ ਬਾਬਾ ਭਗਤਾ ਜੀ ਗੁਰੂਆਂ ਦੀਆਂ ਸਾਖੀਆਂ ਤੇ ਭਗਤਾਂ ਦੀਆਂ ਸਾਖੀਆਂ ਸੁਣਾਉਣਾ, ਇਹ ਉਹਨਾਂ ਦਾ ਰੋਜ਼ ਦਾ ਕੰਮ ਸੀ। ਇੱਕ ਦਿਨ ਬਾਬਾ ਦੀਪ ਸਿੰਘ ਜੀ ਬਾਬਾ ਆਪਣੇ ਪਿਤਾ ਜੀ ਨੂੰ ਕਹਿੰਦੇ ਹਨ, ਪਿਤਾ ਜੀ, ਮੈਂ ਜਿਨ੍ਹਾਂ ਦੀਆਂ ਸਾਖੀਆਂ ਸੁਣਦਾ ਹਾਂ, ਮੈਨੂੰ ਉਸ ਦਸ਼ਮੇਸ਼ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਹਨ। ਤੇ ਘਰ ਦੇ ਤਿੰਨੋਂ ਜੀ, ਮਾਤਾ ਜਿਉਣੀ ਜੀ, ਬਾਬਾ ਭਗਤਾ ਜੀ ਤੇ ਬਾਬਾ ਦੀਪ ਸਿੰਘ ਜੀ, ਤਿੰਨੋਂ ਘਰ ਦੇ ਜੀ ਅਨੰਦਪੁਰ ਸਾਹਿਬ ਵੱਲ ਤੁਰ ਪੈਂਦੇ ਹਨ। ਤੇ ਜਦੋਂ ਅਨੰਦਪੁਰ ਸਾਹਿਬ ਪੁੱਜਦੇ ਹਨ, ਉੱਥੇ ਦਸ਼ਮੇਸ਼ ਪਾਤਸ਼ਾਹ ਜੀ ਦੇ ਦਰਸ਼ਨ ਕਰਦੇ ਹਨ। ਦੇਖੋ ਸੰਗਤ ਜੀ, ਜਦੋਂ ਅਸੀਂ ਗੁਰੂ ਦੇ ਦਰਸ਼ਨ ਕਰਦੇ ਹਾਂ ਤਾਂ ਆਪਾਂ ਇੱਕ ਪੰਕਤੀ ਪੜ੍ਹਦੇ ਹਾਂ, ਅੰਦਰ ਸੱਚਾ ਨੇ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਵੇ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਜਦੋਂ ਅਸੀਂ ਗੁਰੂ ਨੂੰ ਆਪਣੇ ਸਾਹਮਣੇ ਵੇਖਦੇ ਹਾਂ ਨਾ ਜੀ, ਜਿਹੜਾ ਸਾਡਾ ਤਨ ਤੇ ਮਨ ਹੁੰਦਾ ਹੈ ਉਹ ਨਿਹਾਲ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਜਦੋਂ ਬਾਬਾ ਦੀਪ ਸਿੰਘ ਜੀ, ਮਾਤਾ ਜਿਉਣੀ ਜੀ ਤੇ ਬਾਬਾ ਭਗਤਾ ਜੀ ਨੇ ਉਸ ਦਸ਼ਮੇਸ਼ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਤੇ ਉਹਨਾਂ ਦਾ ਤਨ ਤੇ ਮਨ ਨਿਹਾਲ ਹੋ ਗਿਆ। ਜਦੋਂ ਪਾਤਸ਼ਾਹ ਨੇ ਦੇਖਿਆ ਤੇ ਬਾਬਾ ਦੀਪ ਸਿੰਘ ਜੀ ਨੂੰ ਕਹਿਣ ਲੱਗੇ, ਪੁੱਤਰ ਕੀ ਨਾਂ ਹੈ ਤੇਰਾ? ਤੇ ਬਾਬਾ ਦੀਪ ਸਿੰਘ ਜੀ ਕਹਿਣ ਲੱਗੇ, ਸਤਿਗੁਰੂ ਮੇਰਾ ਨਾਂ ਹੈ ਦੀਪਾ। ਤੇ ਪਾਤਸ਼ਾਹ ਕਹਿਣ ਲੱਗੇ, ਤੈਨੂੰ ਦੀਪੇ ਦਾ ਅਰਥ ਪਤਾ ਆ ਕਿ ਦੀਵੇ ਦਾ ਅਰਥ ਕੀ ਹੁੰਦਾ? ਤੇ ਬਾਬਾ ਦੀਪ ਸਿੰਘ ਜੀ ਕਹਿਣ ਲੱਗੇ, ਸਤਿਗੁਰੂ ਦੁਨੀਆ ਨੂੰ ਚਾਨਣ ਦੇਣ ਵਾਲਾ ਹੁੰਦਾ ਹੈ ਨਾ ਜੀ। ਦੀਵੇ ਦਾ ਅਰਥ ਪ੍ਰਕਾਸ਼ ਕਰਨਾ, ਹਨੇਰੇ ਨੂੰ ਦੂਰ ਕਰਨਾ, ਦੁਨੀਆ ਨੂੰ ਚਾਨਣ ਦੇਣਾ। ਤੇ ਫਿਰ ਸਤਿਗੁਰ ਪਾਤਸ਼ਾਹ ਪੁੱਛਦੇ ਹਨ ਕਿ ਤੂੰ ਦੁਨੀਆ ਨੂੰ ਚਾਨਣ ਦਿੰਦਾ ਆ? ਤੇ ਬਾਬਾ ਦੀਪ ਸਿੰਘ ਜੀ ਸ਼ਬਦ ਵਰਤਾਉਂਦੇ ਹਨ, ਸਤਿਗੁਰੂ ਮੈਂ ਹਲੇ ਬੁਝਿਆ ਹੋਇਆ ਦੀਵਾ ਆ, ਤੇ ਬੁਝਿਆ ਹੋਇਆ ਦੀਵਾ ਕਦੇ ਕਿਸੇ ਨੂੰ ਚਾਨਣ ਨਹੀਂ ਦਿੰਦਾ। ਜਦੋਂ ਇਹ ਸੁਣਿਆ ਸਤਿਗੁਰੂ ਨੇ ਤੇ ਕਹਿ ਦਿੱਤਾ, ਤੈਨੂੰ ਜਗਾ ਦੇਵਾਂਗੇ ਭਾਈ। ਤੇ ਬਾਬਾ ਦੀਪ ਸਿੰਘ ਜੀ ਕਹਿਣ ਲੱਗੇ, ਸਤਿਗੁਰੂ ਤੇਰੇ ਦਰ ਤੇ ਆਇਆ ਹਾਂ, ਅੰਮ੍ਰਿਤ ਦੀਆਂ ਕੁੱਟਾਂ ਛਕਣ ਆਇਆ ਹਾਂ, ਇਸ ਬੁਝੇ ਹੋਏ ਜੀਵੇ ਨੂੰ ਜਗਾ ਦਿਓ। ਪਰ ਮਹਾਰਾਜ ਇੱਕ ਗੱਲ ਦੇਖਿਓ ਕਿ ਜਿੰਨੇ ਮਰਜ਼ੀ ਝੱਖੜ ਆਉਂਦੇ ਹਨ, ਤੂਫਾਨ ਆਉਂਦਾ ਹੈ, ਕਿਧਰੇ ਦੀਵਾ ਬੁਝ ਨਾ ਜਾਵੇ। ਤੇ ਪਾਤਸ਼ਾਹ ਕਹਿੰਦੇ ਹਨ, ਸਤਿਗੁਰੂ ਤੇਰੇ ਜ਼ਿੰਦਗੀ ਦਾ, ਤੇਰੇ ਜੀਵਨ ਦਾ ਐਸਾ ਦੀਵਾ ਬਾਲਾਂਗਾ ਕਿ ਭਾਵੇਂ ਜਿੰਨੇ ਮਰਜ਼ੀ ਝੱਖੜ ਆਉਣ, ਜਿੰਨੇ ਮਰਜ਼ੀ ਹਨੇਰੀਆਂ ਆਉਣ, ਤੇਰੀ ਜ਼ਿੰਦਗੀ ਦਾ ਦੀਵਾ ਕਦੇ ਵੀ ਨਹੀਂ ਬੁਝਣ ਲੱਗਿਆ। ਇਸ ਤਰ੍ਹਾਂ ਦਾ ਤੇਰਾ ਦੀਵਾ ਬਾਲਾਂਗਾ।
ਜਦੋਂ ਬਾਬਾ ਦੀਪ ਸਿੰਘ ਜੀ ਮਹਾਰਾਜ ਦੇ ਕੋਲ ਇਹ ਅਸੀਸਾਂ ਲਈਆਂ ਤੇ ਉਹਨਾਂ ਨੇ ਅਕਾਲ ਪੁਰਖ ਦੀ ਮਿਹਰ ਤੋਂ ਸਦਕਾ ਉਹਨਾਂ ਨੇ ਅਗਲੇ ਹੀ ਦਿਨ ਅੰਮ੍ਰਿਤ ਦੀ ਦਾਤ ਪ੍ਰਾਪਤ ਕਰ ਲਈ ਤੇ ਦੀਪੇ ਤੋਂ ਬਾਬਾ ਦੀਪ ਸਿੰਘ ਜੀ ਬਣ ਗਏ। ਇਤਿਹਾਸ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਤਿੰਨ ਨਾਂ ਆਉਂਦੇ ਹਨ ਜੀ। ਇੱਕ ਹੈ ਜੀ ਦੀਪਾ, ਦੂਜਾ ਜੀ ਬਾਬਾ ਦੀਪ ਸਿੰਘ ਜੀ ਤੇ ਤੀਜਾ ਆਉਂਦਾ ਹੈ ਜੀ ਜਿੰਦਾ ਸ਼ਹੀਦ ਬਾਬਾ ਦੀਪ ਸਿੰਘ ਜੀ। ਅੱਜ ਆਪਾਂ ਇਹਨਾਂ ਤਿੰਨਾਂ ਨਾਵਾਂ ਦੇ ਬਾਰੇ ਗੱਲ ਕਰਨੀ ਹੈ ਜੀ। ਦੀਪੇ ਤੋਂ ਬਾਬਾ ਦੀਪ ਸਿੰਘ ਜੀ ਬਣ ਗਏ। ਹੁਣ ਆਪਾਂ ਗੱਲ ਕਰਨੀ ਜੀ ਜਿੰਦਾ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਬਾਰੇ। ਜਦੋਂ ਹੁਣ ਬਾਬਾ ਦੀਪ ਸਿੰਘ ਜੀ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰ ਲਈ, ਹੁਣ ਮਾਤਾ ਜਿਉਣੀ ਜੀ ਤੇ ਬਾਬਾ ਭਗਤਾ ਜੀ ਬਾਬਾ ਦੀਪ ਸਿੰਘ ਜੀ ਨੂੰ ਕਹਿਣ ਲੱਗੇ, ਹੁਣ ਚਲੋ ਹੁਣ ਅਸੀਂ ਘਰ ਚਲੀਏ। ਤੇ ਬਾਬਾ ਦੀਪ ਸਿੰਘ ਜੀ ਕਹਿਣ ਲੱਗੇ, ਮਾਤਾ ਪਿਤਾ, ਮੈਂ ਗੁਰੂ ਦੇ ਨਾਲ ਹੀ ਰਹਿਣਾ ਆ, ਕਿਉਂਕਿ ਮੈਂ ਗੁਰੂ ਦੇ ਨਾਲ ਰਹਿ ਕੇ ਗੁਰਬਾਣੀ ਸਿੱਖਣੀ ਆ, ਸ਼ਸਤਰ ਵਿਦਿਆ ਸਿੱਖਣੀ ਆ, ਸ਼ਾਸਤਰ ਵਿਦਿਆ ਸਿੱਖਣੀ ਆ, ਮੈਂ ਹਲੇ ਤੁਹਾਡੇ ਨਾਲ ਘਰ ਨਹੀਂ ਆਵਾਂਗਾ। ਤੇ ਬਾਬਾ ਦੀਪ ਸਿੰਘ ਜੀ ਪਾਤਸ਼ਾਹ ਦੇ ਨਾਲ ਅਨੰਦਪੁਰ ਸਾਹਿਬ ਹੀ ਠਹਿਰੇ ਤੇ ਮਾਤਾ ਪਿਤਾ ਆਪਣੇ ਪਿੰਡ ਪਹੂਵਿੰਡ ਵਿਖੇ ਚਲੇ ਗਏ। ਜਦੋਂ ਬਾਬਾ ਦੀਪ ਸਿੰਘ ਜੀ ਪਾਤਸ਼ਾਹ ਦੇ ਨਾਲ ਹੀ ਰਹੇ ਅਨੰਦਪੁਰ ਸਾਹਿਬ ਵਿਖੇ, ਪਾਤਸ਼ਾਹ ਨੇ ਬਾਬਾ ਦੀਪ ਸਿੰਘ ਜੀ ਨੂੰ ਇੱਕ ਸੇਵਾ ਲਗਾ ਦਿੱਤੀ, ਉਹ ਸੀ ਜੀ ਭਾਂਡੇ ਧੋਣ ਦੀ ਸੇਵਾ। ਇੱਕ ਦਿਨ ਦੀ ਗੱਲ ਹੈ, ਬਾਬਾ ਦੀਪ ਸਿੰਘ ਜੀ ਇੱਕ ਵੱਡਾ ਭਾਂਡਾ ਧੋ ਰਹੇ ਸੀ ਤੇ ਉਸ ਭਾਂਡੇ ਨੂੰ ਘੜੀ ਘੜੀ ਸਾਫ਼ ਕਰੇ ਜਾ ਰਹੇ ਸੀ, ਸਾਫ਼ ਕਰੇ ਜਾ ਰਹੇ ਸੀ। ਜਦੋਂ ਪਾਤਸ਼ਾਹ ਨੇ ਵੇਖਿਆ ਕਿ ਦੀਪ ਸਿਆਂ, ਤੂੰ ਇਸ ਭਾਂਡੇ ਨੂੰ ਘੜੀ ਘੜੀ ਸਾਫ਼ ਕਿਉਂ ਕਰੀ ਜਾ ਰਿਹਾ ਹੈ? ਤੇ ਬਾਬਾ ਦੀਪ ਸਿੰਘ ਜੀ ਫਰਮਾਉਂਦੇ ਹਨ, ਸਤਿਗੁਰੂ, ਮੈਂ ਇਸ ਭਾਂਡੇ ਨੂੰ ਨਹੀਂ ਧੋ ਰਿਹਾ, ਇਹ ਭਾਂਡਾ ਮੈਨੂੰ ਧੋ ਰਿਹਾ ਹੈ। ਇਹ ਭਾਂਡਾ ਮੈਨੂੰ ਧੋ ਰਿਹਾ ਹੈ, ਮੈਂ ਇਸ ਭਾਂਡੇ ਨੂੰ ਨਹੀਂ ਧੋ ਰਿਹਾ। ਕਹਿਣ ਤੋਂ ਭਾਵ ਇਹ ਹੈ ਸੰਗਤ ਜੀ ਕਿ ਜਦੋਂ ਅਸੀਂ ਝੂਠੇ ਭਾਂਡੇ ਧੋਂਦੇ ਹਾਂ ਤੇ ਸਾਨੂੰ ਇਹ ਸੋਚ ਕੇ ਭਾਂਡੇ ਨਹੀਂ ਧੋਣੇ ਚਾਹੀਦੇ ਕਿ ਅਸੀਂ ਭਾਂਡੇ ਦੀ ਜੂਠ ਸਾਫ਼ ਕਰ ਰਹੇ ਹਾਂ। ਇਹ ਸੋਚ ਕੇ ਭਾਂਡੇ ਧੋਣੇ ਚਾਹੀਦੇ ਹਨ ਕਿ ਅਸੀਂ ਆਪਣੀ ਮਨ ਦੀ ਝੂਠ ਸਾਫ਼ ਕਰ ਰਹੇ ਹਾਂ, ਅਸੀਂ ਆਪਣੇ ਮਨ ਦੀ ਮੈਲ ਸਾਫ਼ ਕਰ ਰਹੇ ਹਾਂ। ਆਨੰਦ ਤਾਂ ਉਦੋਂ ਸੀ ਜਦੋਂ ਸਾਨੂੰ ਸ਼ੀਸ਼ੇ ਦੇ ਵਿੱਚ ਆਪਣਾ ਚਿਹਰਾ ਨਹੀਂ, ਸਾਨੂੰ ਗੁਰੂ ਦਾ ਚਿਹਰਾ ਨਜ਼ਰ ਆਵੇ। ਆਇਆ ਸੀ ਨਾ ਜੀ ਭਾਈ ਕਨ੍ਹਈਆ ਜੀ ਨੂੰ, ਜਦੋਂ ਸਿੱਖਾਂ ਨੇ ਸ਼ਿਕਾਇਤ ਕੀਤੀ, ਪਾਤਸ਼ਾਹ, ਅਸੀਂ ਦੁਸ਼ਮਣਾਂ ਨੂੰ ਖਤਮ ਕਰ ਰਹੇ ਹਾਂ ਤੇ ਭਾਈ ਕਨ੍ਹਈਆ ਉਹਨਾਂ ਨੂੰ ਪਾਣੀ ਪਿਲਾ ਰਿਹਾ ਹੈ, ਹੁਣ ਤੁਸੀਂ ਦੱਸੋ ਅਸੀਂ ਕੀ ਕਰੀਏ? ਬਾਬਾ ਦੀਪ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਵਕਤ ਭਾਈ ਕਨ੍ਹਈਆ ਜੀ ਨੂੰ ਬੁਲਾਇਆ ਤੇ ਕਹਿਣ ਲੱਗੇ, ਭਾਈ ਕਨ੍ਹਈਆ ਜੀ, ਤੁਸੀਂ ਦੁਸ਼ਮਣਾਂ ਨੂੰ ਪਾਣੀ ਕਿਉਂ ਪਿਲਾ ਰਹੇ ਹੋ? ਮੇਰੇ ਸਿੰਘ ਦੁਸ਼ਮਣਾਂ ਨੂੰ ਖਤਮ ਕਰ ਰਹੇ ਹਨ। ਤੇ ਭਾਈ ਕਨ੍ਹਈਆ ਜੀ ਦਾ ਜਵਾਬ ਸੁਣਿਓ। ਭਾਈ ਕਨ੍ਹਈਆ ਜੀ ਕਹਿੰਦੇ ਹਨ, ਸਤਿਗੁਰੂ, ਮੈਨੂੰ ਦੁਸ਼ਮਣ ਦਿਖਾਈ ਨਹੀਂ ਦਿੰਦੇ। ਪਾਤਸ਼ਾਹ ਲੱਗੇ ਕਹਿਣ ਲੱਗੇ, ਕਿਉਂ? ਕਹਿੰਦੇ, ਸਤਿਗੁਰੂ, ਤੇਰੇ ਕੋਲ ਬੈਠ ਕੇ ਤੇ ਸਿੱਖਿਆ ਹੈ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕਹਿਣ ਲੱਗੇ, ਸਤਿਗੁਰੂ, ਤੇਰੇ ਕੋਲ ਬੈਠ ਕੇ ਸਿੱਖਿਆ ਹੈ, ਏਕ ਪਿਤਾ ਏਕਸ ਕੇ ਬਾਰਿਕ ਹਮ, ਤੂੰ ਮੇਰਾ ਗੁਰਹਾਈ। ਕਹਿੰਦੇ, ਸਤਿਗੁਰੂ, ਮੈਨੂੰ ਦੁਸ਼ਮਣ ਦਿਖਾਈ ਨਹੀਂ ਦਿੰਦੇ, ਮੈਨੂੰ ਹਰ ਇੱਕ ਜੀਵ ਦੇ ਅੰਦਰ, ਹਰ ਇੱਕ ਮਨੁੱਖ ਦੇ ਅੰਦਰ ਸਿਰਫ ਤੇਰਾ ਹੀ ਚਿਹਰਾ ਨਜ਼ਰ ਆਉਂਦਾ ਹੈ। ਕਹਿੰਦੇ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਇ ਪਾਈ, ਨਾ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨਿਆਈ। ਕਹਿੰਦੇ, ਸਤਿਗੁਰੂ, ਮੈਨੂੰ ਦੁਸ਼ਮਣ ਦਿਖਾਈ ਨਹੀਂ ਦਿੰਦਾ, ਮੈਨੂੰ ਹਰ ਇੱਕ ਮਨੁੱਖ ਦੇ ਅੰਦਰ ਸਿਰਫ ਤੇਰਾ ਹੀ ਚਿਹਰਾ ਨਜ਼ਰ ਆਉਂਦਾ ਆ। ਤਾਂ ਜਾ ਕੇ ਸਾਡਾ ਆਨੰਦ ਬਣਨਾ ਹੈ ਜੇ ਸਾਡੇ ਸ਼ੀਸ਼ੇ ਚੋਂ ਸਾਨੂੰ ਆਪਣਾ ਚਿਹਰਾ ਨਹੀਂ, ਸਾਨੂੰ ਗੁਰੂ ਦਾ ਚਿਹਰਾ ਨਜ਼ਰ ਆਵੇ। ਹੁਣ ਗੱਲ ਆਉਂਦੀ ਹੈ ਜੀ ਸਤਾਰਾਂ ਸੌ ਸਨ ਦੀ। ਸਭ ਤੋਂ ਪਹਿਲੇ ਸਵਾਲ ਬਣ ਜਾਂਦਾ ਹੈ ਕਿ ਸਤਾਰਾਂ ਸੌ ਚਾਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਕਿੱਥੇ ਸਨ ਜਦੋਂ ਸਾਕਾ ਸਰਹੰਦ, ਸਾਕਾ ਚਮਕੌਰ ਦੀ ਵਾਰਦਾਤ ਪੇਸ਼ ਆਉਂਦੀ ਹੈ, ਜਦੋਂ ਇਹ ਜੰਗ ਸ਼ੁਰੂ ਹੁੰਦੀ ਹੈ, ਉਸ ਸਮੇਂ ਬਾਬਾ ਦੀਪ ਸਿੰਘ ਜੀ ਕਿੱਥੇ ਸਨ? ਇਤਿਹਾਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਸਤਾਰਾਂ ਸੌ ਤਿੰਨ ਦੇ ਵਿੱਚ ਹੀ ਬਾਬਾ ਦੀਪ ਸਿੰਘ ਜੀ ਨੂੰ ਪਾਤਸ਼ਾਹ ਨੇ ਆਪਣੇ ਘਰ ਭੇਜ ਦਿੱਤਾ ਸੀ ਤੇ ਦੱਸ ਦਿੱਤਾ ਸੀ ਕਿ ਹਲੇ ਤੁਸੀਂ ਆਪਣੇ ਘਰ ਚਲੇ ਜਾਓ, ਜਦ ਸਾਨੂੰ ਤੁਹਾਡੀ ਲੋੜ ਪਏਗੀ ਫਿਰ ਅਸੀਂ ਤੁਹਾਨੂੰ ਬੁਲਾ ਲਵਾਂਗੇ। ਗੁਰੂ ਗੋਬਿੰਦ ਸਿੰਘ ਜੀ ਸਤਾਰਾਂ ਸੌ ਚਾਰ ਦੇ ਵਿੱਚ ਸਭ ਤੋਂ ਪਹਿਲੇ, ਜਿਵੇਂ ਕਿ ਤੁਸੀਂ ਸਾਰਿਆਂ ਨੂੰ ਪਤਾ ਹੀ ਹੈ ਕਿ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਹਨ, ਉਸ ਤੋਂ ਬਾਅਦ ਚਮਕੌਰ ਸਾਹਿਬ ਪੁੱਜਦੇ ਹਨ। ਉੱਥੇ ਚਾਲੀ ਸਿੰਘ ਦੇ ਬਾਹਰ ਦਸ ਲੱਖ ਫੌਜ ਦਾ ਘੇਰਾ ਹੁੰਦਾ ਹੈ। ਉੱਥੋਂ ਪਾਤਸ਼ਾਹ ਨਿਕਲ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਜਾਂਦੇ ਹਨ। ਮਾਛੀਵਾੜੇ ਤੋਂ ਆਲਮਗੀਰ ਪੁੱਜਦੇ ਹਨ, ਆਲਮਗੀਰ ਤੋਂ ਰਾਏ ਕਲੇ ਦੀ ਧਰਤੀ ਤੇ, ਤੇ ਰਾਏ ਕਲੇ ਦੀ ਧਰਤੀ ਤੋਂ ਸਿੱਧਾ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚਦੇ ਹਨ। ਇਤਿਹਾਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਬਾਬਾ ਦੀਪ ਸਿੰਘ ਜੀ ਨੇ ਆਪਣੇ ਪੂਰੇ ਜੀਵਨ ਦੇ ਵਿੱਚ ਟੋਟਲ ਬਾਈ ਜੰਗਾਂ ਲੜੀਆਂ ਹਨ। ਬਾਈ ਜੰਗਾਂ ਪੂਰੇ ਆਪਣੇ ਜੀਵਨ ਦੇ ਵਿੱਚ। ਨੌ ਜੰਗਾਂ ਬਾਬਾ ਦੀਪ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਰਹਿ ਕੇ ਲੜਦੇ ਹਨ, ਛੇ ਜੰਗਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਰਹਿ ਕੇ ਲੜਦੇ ਹਨ ਤੇ ਸੱਤ ਜੰਗਾਂ ਉਹ ਆਪ ਉਸ ਜੰਗ ਦੇ ਮੋਦੀ ਬਣ ਕੇ, ਉਸ ਜੰਗ ਦੇ ਹੈੱਡ ਬਣ ਕੇ ਉਹ ਜੰਗ ਉਹ ਜਿੱਤਦੇ ਹਨ। ਟੋਟਲ ਉਹ ਆਪਣੇ ਜੀਵਨ ਦੇ ਵਿੱਚ ਬਾਈ ਜੰਗਾਂ ਲੜਦੇ ਹਨ।
ਜਦੋਂ ਪਾਤਸ਼ਾਹ ਦਮਦਮਾ ਸਾਹਿਬ ਦੀ ਧਰਤੀ ਤੇ ਪੁੱਜਦੇ ਹਨ, ਉੱਥੇ ਸਭ ਤੋਂ ਪਹਿਲਾਂ ਬਾਬਾ ਦੀਪ ਸਿੰਘ ਜੀ ਨੂੰ ਖੱਤ ਲਿਖਦੇ ਹਨ। ਕਹਿੰਦੇ ਨੇ, ਸਤਿਗੁਰੂ, ਹੁਣ ਸਾਨੂੰ ਤੁਹਾਡੀ ਲੋੜ ਹੈ, ਹੁਣ ਤੁਸੀਂ ਦਮਦਮਾ ਸਾਹਿਬ ਦੀ ਧਰਤੀ ਤੇ ਆਓ। ਉਸ ਸਮੇਂ ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਦੀ ਧਰਤੀ ਤੇ ਜਾਂਦੇ ਹਨ ਤੇ ਗੁਰੂ ਕੀ ਮਹਿਲ ਜੋ ਦਿੱਲੀ ਦੇ ਵਿੱਚ ਸਨ, ਉਹ ਵੀ ਜਦੋਂ ਉਹਨਾਂ ਨੂੰ ਖਬਰ ਲੱਗੀ ਕਿ ਪਾਤਸ਼ਾਹ ਦਮਦਮਾ ਸਾਹਿਬ ਦੀ ਧਰਤੀ ਤੇ ਆਏ ਹਨ, ਉਹ ਵੀ ਦੇਸੀ ਘਿਓ ਦੀ ਚੂਰੀ, ਉਹਨਾਂ ਨੇ ਸੋਚਿਆ ਕਿ ਅਸੀਂ ਚਾਰ ਸਾਹਿਬਜ਼ਾਦਿਆਂ ਨੂੰ ਖਵਾਲਾਂਗੇ, ਉਹ ਵੀ ਦਮਦਮਾ ਸਾਹਿਬ ਦੀ ਧਰਤੀ ਤੇ ਪੁੱਜ ਜਾਂਦੇ ਹਨ। ਜਦੋਂ ਪਾਤਸ਼ਾਹ ਦੇ ਦਰਸ਼ਨ ਕਰਦੇ ਹਨ ਤੇ ਸਤਿਗੁਰੂ ਨੂੰ ਕਹਿੰਦੇ, ਸਤਿਗੁਰੂ, ਅਸੀਂ ਦੇਸੀ ਘਿਓ ਦੀ ਚੂਰੀ ਲੈ ਕੇ ਆਏ ਹਾਂ, ਚਾਰ ਸਾਹਿਬਜ਼ਾਦੇ ਕਿੱਥੇ ਹਨ? ਪਾਤਸ਼ਾਹ ਕਹਿੰਦੇ ਹਨ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਇਹ ਤਾਂ ਸਾਡਾ ਰਾਹ ਹੈ, ਅਸਤਾ ਰਾਹ ਉਸ ਤੱਤੀ ਤਵੀ ਵੱਲ ਜਾਂਦਾ ਆ, ਸਾਡਾ ਰਾਹ ਚਾਂਦਨੀ ਚੌਕ ਵੱਲ ਜਾਂਦਾ ਆ, ਸਾਡਾ ਰਾਹ ਉਸ ਕੱਚੀ ਗੜ੍ਹ ਵੱਲ ਜਾਂਦਾ ਆ, ਸਾਡਾ ਤਾਂ ਇਹ ਕੰਮ ਹੈ। ਮਾਤਾ ਸਾਹਿਬ ਕੌਰ ਜੀ ਕਹਿਣ ਲੱਗੇ, ਸਤਿਗੁਰੂ, ਇਹ ਚਾਰ ਪੁੱਤਰ ਕਿਸ ਵਾਸਤੇ ਵਾਰੇ? ਉਸ ਸਮੇਂ ਉਸ ਦੀਵਾਨ ਦੇ ਵਿੱਚ ਬਾਬਾ ਦਇਆ ਸਿੰਘ ਜੀ ਵਰਗੇ ਬੈਠੇ ਸਨ, ਬਾਬਾ ਦੀਪ ਸਿੰਘ ਜੀ ਵਰਗੇ ਬੈਠੇ ਸਨ। ਪਾਤਸ਼ਾਹ ਨੇ ਕਿਹਾ, ਇਹਨਾਂ ਵਾਸਤੇ। ਜਦੋਂ ਬਾਬਾ ਦੀਪ ਸਿੰਘ ਜੀ ਨੇ ਇਹ ਸੁਣਿਆ ਤੇ ਉਹ ਫਿਰ ਆਪਣਾ ਅੰਗ ਅੰਗ ਕਿਉਂ ਨਾ ਵਾਰੇ ਉਸ ਸੱਚੇ ਪਾਤਸ਼ਾਹ ਵਾਸਤੇ। ਜਦੋਂ ਨੇ ਸੁਣਿਆ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਉਸ ਧਰਤੀ ਤੇ ਦਸ਼ਮੇਸ਼ ਪਾਤਸ਼ਾਹ ਨੇ ਬਾਬਾ ਦੀਪ ਸਿੰਘ ਜੀ ਨੂੰ ਇੱਕ ਸੇਵਾ ਲਗਾਈ, ਉਹ ਸੀ ਜੀ ਗੁਰਬਾਣੀ ਲਿਖਣ ਦੀ ਸੇਵਾ। ਦਮਦਮਾ ਸਾਹਿਬ ਦੀ ਧਰਤੀ ਤੇ ਪਾਤਸ਼ਾਹ ਨੇ ਬਾਬਾ ਦੀਪ ਸਿੰਘ ਜੀ ਨੂੰ ਗੁਰਬਾਣੀ ਲਿਖਣ ਦੀ ਸੇਵਾ ਲਗਾਈ ਤੇ ਉੱਥੇ ਬਾਬਾ ਦੀਪ ਸਿੰਘ ਜੀ ਨੇ ਆਪਣੇ ਹੱਥ ਲਿਖਤ ਚਾਰ ਸਰੂਪ ਲਿਖੇ ਤੇ ਇੱਕ ਸਰੂਪ ਅਰਬੀ ਭਾਸ਼ਾ ਦੇ ਵਿੱਚ ਵੀ ਲਿਖਿਆ। ਕਿੰਨੇ ਵਿਦਵਾਨ ਹੋਣਗੇ ਉਹ ਜੋ ਜੰਗੇ ਮੈਦਾਨ ਦੇ ਵਿੱਚ ਜਾ ਕੇ ਸ਼ਸਤਰ ਵੀ ਚੁੱਕਦੇ ਹਨ, ਗੁਰਬਾਣੀ ਦਾ ਪੱਖ ਵੀ ਅਪਣਾਉਂਦੇ ਹਨ। ਇਹ ਹੈ ਸਾਡਾ ਜੀਵਨ। ਉਸ ਧਰਤੀ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਬਾਬਾ ਦੀਪ ਸਿੰਘ ਜਾਂਦੇ ਹਨ ਤੇ ਉਹ ਛੇ ਜੰਗਾਂ ਜਿਹੜੀਆਂ ਦੱਸੀਆਂ ਜਾਂਦੀਆਂ ਹਨ ਉਹ ਲੜਦੇ ਹਨ। ਉਹਨਾਂ ਵਿੱਚੋਂ ਇੱਕ ਜੰਗ ਆਉਂਦੀ ਜੀ ਚੱਪੜ ਚਿੜੀ ਦੀ ਜੰਗ, ਜਿੱਥੇ ਸੂਬਾ ਸਰਹੰਦ ਵਜ਼ੀਰ ਖਾਨ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਟ ਦੇ ਨਾਲ ਇੱਟ ਖੜਕਾਈ ਸੀ, ਉਹ ਜੰਗ। ਉਸ ਜੰਗ ਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਇੱਕ ਦੰਦ ਟੁੱਟਿਆ ਸੀ।
ਜਦੋਂ ਸਿੰਘਾਂ ਨੇ ਇਹ ਜੰਗ ਜਿੱਤ ਲਈ ਤੇ ਉਹ ਸਾਰੇ ਸਿੰਘ ਅਨੰਦਪੁਰ ਸਾਹਿਬ ਵੱਲ ਤੁਰ ਪਏ ਦਸ਼ਮੇਸ਼ ਪਾਤਸ਼ਾਹ ਦਾ ਸ਼ੁਕਰਾਨਾ ਕਰਨ ਦੇ ਲਈ ਕਿ ਅਸੀਂ ਚੱਪੜ ਚਿੜੀ ਦੀ ਜੰਗ ਜਿੱਤ ਗਏ ਹਾਂ। ਉਸ ਧਰਤੀ ਤੇ ਜਦੋਂ ਬਾਬਾ ਦੀਪ ਸਿੰਘ ਜੀ ਅਨੰਦਪੁਰ ਸਾਹਿਬ ਪੁੱਜਦੇ ਹਨ, ਉੱਥੇ ਬਾਬਾ ਦੀਪ ਸਿੰਘ ਜੀ ਤਿੰਨ ਮਹੀਨੇ ਕਰਦੇ ਹਨ ਕਥਾ, ਬਾਬਾ ਦੀਪ ਸਿੰਘ ਜੀ ਕਰਦੇ ਹਨ ਸ਼ਬਦ ਵਿਚਾਰ। ਉਸ ਸਮੇਂ ਬਾਬਾ ਬੰਦਾ ਸਿੰਘ ਬਹਾਦਰ ਸਾਰੀ ਸਾਧ ਸੰਗਤ ਦੇ ਸਾਹਮਣੇ ਬਾਬਾ ਦੀਪ ਸਿੰਘ ਜੀ ਨੂੰ ਇੱਕ ਖਿਤਾਬ ਦਿੰਦਾ ਹੈ, ਉਹ ਹੈ ਜੀ ਜ਼ਿੰਦਾ ਸ਼ਹੀਦ ਬਾਬਾ ਦੀਪ ਸਿੰਘ ਜੀ। ਉਸ ਸਮੇਂ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਨੂੰ ਜ਼ਿੰਦਾ ਸ਼ਹੀਦ ਹੋਣ ਦਾ ਖਿਤਾਬ ਦਿੱਤਾ ਸੀ ਕਿ ਤੁਸੀਂ ਸਾਡੇ ਲਈ ਜ਼ਿੰਦਾ ਸ਼ਹੀਦ ਹੋ, ਜੋ ਗੁਰਬਾਣੀ ਦਾ ਪੱਖ ਵੀ ਅਪਣਾਉਂਦੇ ਹੋ, ਜੋ ਜੰਗੇ ਮੈਦਾਨ ਦੇ ਵਿੱਚ ਜਾ ਕੇ ਸ਼ਸਤਰ ਵੀ ਚੁੱਕਦੇ ਹੋ ਤੇ ਗੁਰਬਾਣੀ ਵੀ ਲਿਖਦੇ ਹੋ। ਇਹ ਹੈ ਜੀ ਸਾਡਾ ਜੀਵਨ। ਬਾਪੂ ਨੇ ਸਾਨੂੰ ਸ਼ਕਤੀ ਤੇ ਭਗਤੀ ਰੱਖਿਆ ਹੈ, ਸ਼ਸਤਰ ਤੇ ਸ਼ਾਸਤਰ। ਜਦੋਂ ਪਾਤਸ਼ਾਹ ਸਿੰਘਾਂ ਨੂੰ ਅੰਮ੍ਰਿਤ ਛਕਾਉਣ ਲਈ ਕਿਹਾ ਤੇ ਕਹਿਣ ਲੱਗੇ, ਸਤਿਗੁਰੂ ਅਸੀਂ ਕਿੱਥੇ ਮੁਗਲਾਂ ਦੇ ਨਾਲ ਲੜ ਪਾਵਾਂਗੇ? ਕਹਿੰਦੇ ਚਿੜੀ ਉੜੇ ਡਰ ਸੇ ਮਰ ਜਾਏ, ਮੁਗਲੋਂ ਸੇ ਕੈਸੇ ਲੜ ਪਾਏ। ਜਦੋਂ ਪਾਤਸ਼ਾਹ ਨੇ ਉਹਨਾਂ ਸਿੰਘਾਂ ਨੂੰ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਾਈ, ਫਿਰ ਉਹੀਓ ਸਿੰਘ ਕਹਿਣ ਲੱਗੇ, ਇੱਕ ਇੱਕ ਕੋ ਧਰ ਦੂੰਗਾ ਸ਼ਮਸ਼ੀਰ ਕੇ ਆਗੇ, ਰੱਖ ਦੂੰਗਾ ਸੀਨਾ ਚੀਰ ਕੇ ਆਗੇ, ਇਹ ਦੁਨੀਆ ਝੁਕਤੀ ਹੈ ਤਕਦੀਰ ਕੇ ਆਗੇ, ਇਹ ਤਕਦੀਰ ਵੀ ਝੁਕੇਗੀ ਮੇਰੀ ਸ਼ਮਸ਼ੀਰ ਕੇ ਆਗੇ। ਇਵੇਂ ਨਹੀਂ ਸਾਨੂੰ ਬਾਪੂ ਨੇ ਚਿੜੀਆਂ ਨਾਲ ਬਾਜ ਲੜਾਵਾਂ, ਗਿੱਦੜਾਂ ਤੋਂ ਮੈਂ ਸ਼ੇਰ ਲੜਾਵਾਂ, ਸਵਾ ਲੱਖ ਸੇ ਏਕ ਲੜਾਊਂ, ਤਭੀ ਗੋਬਿੰਦ ਸਿੰਘ ਨਾਮ ਕਹਾਊਂ। ਐਵੇਂ ਨਹੀਂ ਪਾਤਸ਼ਾਹ ਕਹਿੰਦੇ। ਪਾਤਸ਼ਾਹ ਨੇ ਸਾਨੂੰ ਭਗਤੀ ਤੇ ਸ਼ਕਤੀ ਰੱਖਿਆ ਹੈ, ਸ਼ਸਤਰ ਤੇ ਸ਼ਾਸਤਰ, ਸਾਨੂੰ ਦੋਨੇ ਚੀਜ਼ਾਂ ਅਪਣਾਉਣੀਆਂ ਹਨ। ਜਿੱਥੇ ਸਾਨੂੰ ਨਾਮ ਬਾਣੀ ਦਾ ਅਭਿਆਸ ਜ਼ਰੂਰੀ ਹੈ, ਉੱਥੇ ਸਾਨੂੰ ਸ਼ਸਤਰ ਵਿੱਦਿਆ ਵੀ ਬਹੁਤ ਜ਼ਰੂਰੀ ਹੈ। ਪਾਤਸ਼ਾਹ ਲਿਖਦੇ ਹਨ, ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਵੇ ਸ਼ਮਸ਼ੀਰ ਦਸਤ। ਪਾਤਸ਼ਾਹ ਦੱਸਦੇ ਹਨ, ਜਿੱਥੇ ਨਾਮ ਬਾਣੀ ਦਾ ਅਭਿਆਸ ਜ਼ਰੂਰੀ ਹੈ, ਉੱਥੇ ਸਾਨੂੰ ਸ਼ਸਤਰ ਵਿੱਦਿਆ ਵੀ ਕਰਨੀ ਹੈ, ਉਸ ਤੇ ਸਾਨੂੰ ਸ਼ਸਤਰ ਵੀ ਚੁੱਕਣੇ ਹਨ। ਸਾਨੂੰ ਪਾਤਸ਼ਾਹ ਨੇ ਸਵਾ ਲੱਖ ਦਾ ਖਿਤਾਬ ਕਿਉਂ ਦਿੱਤਾ ਹੈ? ਜਦੋਂ ਉਸ ਕੱਚੀ ਗੜੀ ਦੇ ਵਿੱਚ ਬਾਹਰ ਦਸ ਲੱਖ ਦਾ ਘੇਰਾ ਸੀ, ਉਸ ਸਮੇਂ ਪਾਤਸ਼ਾਹ ਅੱਠ ਅੱਠ ਸਿੰਘਾਂ ਦੇ ਜੱਥੇ ਬਾਹਰ ਭੇਜਦੇ ਸੀ, ਅੱਠ ਅੱਠ ਸਿੰਘਾਂ ਦੇ ਜੱਥੇ, ਇੱਕ ਸਿੰਘ ਨੂੰ ਆ ਗਿਆ ਜੀ ਸਵਾ ਲੱਖ। ਇਸ ਲਈ ਸਾਨੂੰ ਪਾਤਸ਼ਾਹ ਸਵਾ ਲੱਖ ਦੇ ਬਰਾਬਰ ਜੋੜਦੇ ਹਨ। ਇਹ ਹੈ ਜੀ ਸਾਡਾ ਜੀਵਨ। ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਆਪਣੇ ਪੂਰੇ ਜੀਵਨ ਦੇ ਵਿੱਚ ਬਾਈ ਜੰਗਾਂ ਵੀ ਲੜਦੇ ਹਨ, ਤਿੰਨ ਮਹੀਨੇ ਕਥਾ ਵੀ ਕਰਦੇ ਹਨ, ਗੁਰਬਾਣੀ ਦਾ ਪੱਖ ਵੀ ਅਪਣਾਉਂਦੇ ਹਨ ਤੇ ਪਾਤਸ਼ਾਹ ਦੇ ਚਾਰ ਸਰੂਪ ਵੀ ਲਿਖਦੇ ਹਨ।
ਗੁਰੂ ਗੋਬਿੰਦ ਸਿੰਘ ਜੀ ਦਾ ਫਰਮਾਨ ਹੈ ਕਿ ਜਦੋਂ ਤੱਕ ਸਿੱਖ ਬ੍ਰਾਹਮਣਵਾਦ ਦੇ ਅਸਰ ਤੋਂ ਬਚੇ ਰਹਿਣਗੇ, ਤਦੋਂ ਤੱਕ ਉਹ ਚੜ੍ਹਦੀਆਂ ਕਲਾ ਵਿੱਚ ਰਹਿਣਗੇ, ਪਰ ਜਦੋਂ ਰੀਤੀ ਰਸਮਾਂ ਨੂੰ ਅਪਣਾ ਲੈਣਗੇ ਤਾਂ ਖੁਆਰ ਹੀ ਹੋਣਗੇ। ਪਾਤਸ਼ਾਹ ਦਾ ਫਰਮਾਨ ਹੈ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਪਾਤਸ਼ਾਹ ਸਾਨੂੰ ਇਹੋ ਦੱਸ ਰਹੇ ਨੇ ਕਿ ਸਾਨੂੰ ਬ੍ਰਾਹਮਣਵਾਦ ਦੇ ਅਸਰਾਂ ਦੇ ਵਿੱਚ ਨਹੀਂ ਫਸਣਾ, ਸਾਨੂੰ ਰੀਤੀ ਰਸਮ ਨਹੀਂ ਅਪਣਾਉਣੇ, ਸਾਨੂੰ ਕਰਮ ਕਾਂਡ ਨਹੀਂ ਕਰਨੇ, ਸਾਨੂੰ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨੀ ਹੈ। ਪਾਤਸ਼ਾਹ ਫਰਮਾਉਂਦੇ ਹਨ ਕਿ ਜਿਹੜੇ ਮਨੁੱਖ ਨੇ ਕੇਸ ਤਾਂ ਰੱਖੇ ਹਨ ਪਰ ਅੰਮ੍ਰਿਤ ਦੀ ਦਾਤ ਨਹੀਂ ਛਕੀ, ਮੈਂ ਐਸੇ ਮਨੁੱਖਾਂ ਨੂੰ ਦਰਸ਼ਨ ਨਹੀਂ ਦਿੰਦਾ। ਪਾਤਸ਼ਾਹ ਫਰਮਾਉਂਦੇ ਹਨ, ਧਰੇ ਕੇਸ ਪੌਲ ਬਿਨਾ ਪੇਖੀ ਮੁੜਾ ਸਿੱਖ, ਮੇਰਾ ਦਰਸ਼ਨ ਨਾਹੀ ਤਿਸ ਪਾਪੀ ਤਿਆਗੈ ਪਿੱਖ। ਕੀ ਅਸੀਂ ਨਹੀਂ ਚਾਹੁੰਦੇ ਕਿ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੋਣ? ਅਸੀਂ ਚਾਹੁੰਦੇ ਹਾਂ, ਇਸ ਲਈ ਸਾਨੂੰ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨੀ ਬਹੁਤ ਜ਼ਰੂਰੀ ਹੈ। ਗੁਰੂ ਨਾਨਕ ਦੇਵ ਜੀ ਦਾ ਵੀ ਫਰਮਾਨ ਹੈ ਕਿ ਸਾਨੂੰ ਕਿਰਤ ਕਰਨੀ ਹੈ, ਨਾਮ ਜਪਣਾ ਹੈ, ਵੰਡ ਛਕਣਾ ਹੈ। ਨਾਮ ਜਪਣਾ ਵੀ ਸਭ ਤੋਂ ਉੱਤਮ ਹੈ, ਸਭ ਤੋਂ ਮੁੱਖ ਹੈ, ਸਭ ਤੋਂ ਮੇਨ ਹੈ, ਬਟ ਸਾਨੂੰ ਸ਼ਸਤਰ ਵਿੱਦਿਆ ਦਾ ਅਭਿਆਸ ਵੀ ਕਰਨਾ, ਸਾਨੂੰ ਹਰ ਇੱਕ ਚੀਜ਼ ਦੇ ਵਿੱਚ ਨਿਪੁੰਨ ਹੋਣਾ। ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਭਾਵ ਪ੍ਰਭੂ ਦਾ ਨਾਮ ਜਪਣਾ ਅਤੇ ਨਿਰਮਲ ਕੰਮ ਕਰਨਾ ਹੀ ਸਭ ਤੋਂ ਸ੍ਰੇਸ਼ਟ ਧਰਮ ਹੈ। ਨਿਰਮਲ ਕੰਮਾਂ ਦੇ ਵਿੱਚ ਆਪਣੇ ਆਚਰਣ ਨੂੰ ਉੱਚਾ ਸੁੱਚਾ ਰੱਖਣਾ, ਨਿਰਭਉ ਤੇ ਨਿਰਵੈਰ ਹੋਣਾ, ਨਾ ਕਿਸੇ ਨੂੰ ਡਰਾਉਣਾ, ਨਾ ਕਿਸੇ ਅੱਗੇ ਡਰਨਾ, ਸਮੂਹ ਜਾਤੀਆਂ ਨੂੰ ਦੇਸ਼ ਬਿਨਾਂ ਕਿਸੇ ਵਿਤਕਰੇ ਦੇ ਸੇਵਾ ਕਰਨਾ, ਉਹੀ ਉਹ ਸਿੱਖ ਹੈ। ਸਾਨੂੰ ਗੁਰੂ ਨਾਨਕ ਦੇਵ ਜੀ ਨੇ ਦੇਵੀ ਦੇਵਤਿਆਂ ਤੋਂ ਬਚਾਇਆ ਤੇ ਉਸ ਦੇ ਲਈ ਮੂਲ ਮੰਤਰ ਵੀ ਉਚਾਰਿਆ, ਪਰ ਅਸੀਂ ਤਾਂ ਵੀ ਅੱਜ ਕਰਮ ਕਾਂਡਾਂ ਦੇ ਵਿੱਚ ਵਿਸ਼ਵਾਸ ਕਰਦੇ ਹਾਂ। ਅਸੀਂ ਅੰਮ੍ਰਿਤ ਦੀ ਦਾਤ ਨਹੀਂ ਪ੍ਰਾਪਤ ਕਰਦੇ। ਕਿਉਂ? ਸਾਨੂੰ ਅੰਮ੍ਰਿਤ ਦੀ ਦਾਤ ਜ਼ਰੂਰੀ ਪ੍ਰਾਪਤ ਕਰਨੀ ਹੈ। ਤੁਸੀਂ ਵੇਖ ਸਕਦੇ ਹੋ ਕਿ ਬਾਬਾ ਦੀਪ ਸਿੰਘ ਜੀ ਦਾ ਜੀਵਨ ਕਿਸ ਤਰ੍ਹਾਂ ਦਾ ਜੀਵਨ ਹੈ, ਜੋ ਇੰਨੀ ਛੋਟੀ ਜਿਹੀ ਉਮਰ ਦੇ ਵਿੱਚ ਹੀ ਪਾਤਸ਼ਾਹ ਦੇ ਕੋਲ ਜਾ ਕੇ ਅੰਮ੍ਰਿਤ ਦੀ ਦਾਤ ਹੀ ਪ੍ਰਾਪਤ ਕਰਦੇ ਹਨ। ਉਸ ਤੋਂ ਬਾਅਦ ਬਾਈ ਜੰਗਾਂ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਲੜੀਆਂ ਹਨ। ਚਾਰ ਸਰੂਪ ਇੱਕ ਪਾ ਇੱਕ ਅਰਬੀ ਭਾਸ਼ਾ ਦੇ ਵਿੱਚ ਵੀ ਲਿਖਿਆ ਹੋਇਆ। ਇਹ ਹੈ ਜੀ ਜੀਵਨ ਬਾਬਾ ਦੀਪ ਸਿੰਘ ਜੀ ਦਾ। ਅਹਿਮਦ ਸ਼ਾਹ ਅਬਦਾਲੀ ਦੇ ਸਮੇਂ ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਮੁਗਲਾਂ ਨੂੰ ਪੁੱਛਦਾ ਹੈ ਕਿ ਇਹਨਾਂ ਸਿੰਘਾਂ ਨੂੰ ਸ਼ਕਤੀ ਕਿੱਥੋਂ ਆਉਂਦੀ ਹੈ ਤੇ ਇਹ ਕੀ ਖਾਂਦੇ ਹਨ, ਉਸ ਵਕਤ ਮੁਗਲ ਕਹਿੰਦੇ ਨੇ ਜੀ ਇਹ ਪੱਤੇ ਖਾਂਦੇ ਹਨ। ਤੇ ਇਹਨੂੰ ਤਾਕਤ ਕਿੱਥੋਂ ਮਿਲਦੀ ਹੈ? ਕਹਿੰਦੇ ਇਹਨੂੰ ਇਹਨਾਂ ਕੋਲ ਦਰਬਾਰ ਸਾਹਿਬ ਹੈ, ਉੱਥੇ ਇੱਕ ਸਰੋਵਰ ਹੈ, ਉੱਥੇ ਜਿਹੜਾ ਮੁਰਦਾ ਹੁੰਦਾ ਹੈ ਉਹ ਵੀ ਉਸਦੇ ਵਿੱਚ ਚੁੱਭੀ ਮਾਰਦਾ ਹੈ ਤੇ ਉਹ ਵੀ ਹੱਥ ਵਿੱਚ ਤਲਵਾਰ ਲੈ ਕੇ ਖੜੀ ਹੋ ਜਾਂਦਾ ਹੈ ਤੇ ਕਹਿੰਦਾ ਮੈਂ ਲੜਾਂਗਾ। ਇਹ ਹੈ ਜੀ ਸਾਡਾ ਜੀਵਨ।
ਜਿਹੜੇ ਮਨੁੱਖ ਦੇਵੀ ਦੇਵਤਿਆਂ ਦੀ ਪੂਜਾਵਾਂ ਕਰਦੇ ਹਨ, ਕਰਮ ਕਾਂਡਾਂ ਦੇ ਵਿੱਚ ਵਿਸ਼ਵਾਸ ਕਰਦੇ ਹਨ, ਗੁਰਬਾਣੀ ਦਾ ਫਰਮਾਨ ਹੈ, ਖਸਮ ਛੋੜ ਦੂਜੇ ਲੱਗੈ ਡੁੱਬੇ ਸੇ ਵਣਜਾਰਿਆ। ਇਸ ਲਈ ਸਾਨੂੰ ਦੇਵੀ ਦੇਵਤਿਆਂ ਦੀ ਪੂਜਾਵਾਂ ਨਹੀਂ ਕਰਨੀਆਂ, ਨਾਮ ਬਾਣੀ ਦਾ ਅਭਿਆਸ ਕਰਨਾ ਹੈ। ਪਾਤਸ਼ਾਹ ਫਰਮਾਉਂਦੇ ਹਨ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਇਹ ਭਾਈ ਸਾਹਿਬ ਮੇਰਾ ਇੱਕ ਹੈ ਤੇ ਮੈਂ ਨਾਮ ਹੀ ਉਸੇ ਦਾ ਜਪਣਾ ਹੈ, ਨਾ ਕਿ ਦੇਵੀ ਦੇਵਤਿਆਂ ਦਾ ਨਾਮ ਹੀ ਕਰਮ ਕਾਂਡਾਂ ਦੇ ਵਿੱਚ ਵਿਸ਼ਵਾਸ ਰੱਖਣਾ ਹੈ। ਮੱਥਾ ਟੇਕਣਾ ਤੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਟੇਕਣਾ। ਇਹ ਹੈ ਜੀ ਸਾਡਾ ਜੀਵਨ। ਪਰ ਅਸੀਂ ਤਾਂ ਵੀ ਅੱਜ ਇਹ ਕਰਮ ਕਾਂਡ ਕਰ ਰਹੇ ਹਾਂ, ਅੰਮ੍ਰਿਤ ਦੀ ਦਾਤ ਪ੍ਰਾਪਤ ਨਹੀਂ ਕਰ ਰਹੇ। ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨਾ ਬਹੁਤ ਜ਼ਰੂਰੀ ਹੈ। ਕਈ ਮਨੁੱਖ ਤਾਂ ਐਸੇ ਹੁੰਦੇ ਹਨ ਜੋ ਪਰਮਾਤਮਾ ਨੂੰ ਢੂੰਡਣ ਦੇ ਲਈ ਜੰਗਲਾਂ ਦੇ ਵਿੱਚ ਚਲੇ ਜਾਂਦੇ ਹਨ, ਸਮਾਧੀਆਂ ਲਾਉਣ ਦੇ ਲਈ। ਐਸੇ ਮਨੁੱਖਾਂ ਦਾ ਜੀਵਨ ਪੂਰਾ ਦਾ ਪੂਰਾ ਵਿਅਰਥ ਹੈ। ਐਸੇ ਮਨੁੱਖ ਇਸ ਸੰਸਾਰ ਦੇ ਵਿੱਚ ਡੁੱਬ ਗਏ ਹਨ। ਸਾਨੂੰ ਹਰ ਇੱਕ ਮਨੁੱਖ ਦੇ ਅੰਦਰ, ਹਰ ਇੱਕ ਸਰੀਰ ਦੇ ਅੰਦਰ ਪਰਮਾਤਮਾ ਨਿਵਾਸ ਕਰਦਾ ਹੈ। ਜਿਹੜਾ ਸਾਡਾ ਮਨ ਹੈ, ਜਦੋਂ ਅਸੀਂ ਉਸ ਮਨ ਨੂੰ ਸੰਭਾਲਾਂਗੇ, ਜਦੋਂ ਅਸੀਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਤਿਆਗਾਂਗੇ, ਤਾਂ ਜਾ ਕੇ ਜਿਹੜਾ ਸਾਡਾ ਜੀਵਨ ਹੈ ਉਹ ਸਫਲ ਹੈ। ਜਦੋਂ ਅਸੀਂ ਚਾਰ ਕੁਰਹਿਤਾਂ ਦੇ ਵਿੱਚ ਅਸੀਂ ਉਸ ਨੂੰ ਨਹੀਂ ਅਪਣਾਵਾਂਗੇ, ਜਦੋਂ ਅਸੀਂ ਚਾਰ ਕੁਰਹਿਤ ਨਹੀਂ ਕਰਾਂਗੇ, ਤਾਂ ਜਾ ਕੇ ਸਾਡਾ ਜੀਵਨ ਸਫਲ ਹੈ। ਇਹ ਸੀ ਜੀ ਅੱਜ ਦੇ ਵਿਸ਼ੇ ਦੀ ਵਿਚਾਰ। ਅਖੀਰ ਦੇ ਵਿੱਚ ਦਾਸ ਇੱਕ ਵੇਲੇ ਪੜ੍ਹਦਾ ਹੈ ਜੀ, ਆਪ ਅਗਲੇ ਬੰਨੇ ਪੜ੍ਹੋ ਜੀ, ਸਾਰੇ ਜਪਣਾ ਜੀ। ਜਿਉ ਤਿਉ ਪ੍ਰੇਮ ਖਿਲਨ ਕਾ ਚਾਉ, ਜਿਉ ਤਿਉ ਪ੍ਰੇਮ ਖਿਲਨ ਕਾ ਚਾਉ, ਖਿਲਨ ਕਾ ਚਾਉ, ਜਿਉ ਤਿਉ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ, ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ, ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਇਤ ਮਾਰਗ ਪੈਰ ਧਰੀਜੈ, ਪੈਰ ਧਰੀਜੈ, ਇਤ ਮਾਰਗ ਪੈਰ ਧਰੀਜੈ। ਸਿਰ ਦੀਜੈ ਕਾਨ ਨ ਕੀਜੈ, ਸਿਰ ਦੀਜੈ ਕਾਨ ਨ ਕੀਜੈ, ਕਾਨ ਨ ਕੀਜੈ, ਸਿਰ ਦੀਜੈ ਕਾਨ ਨ ਕੀਜੈ। ਇਹ ਸੀ ਜੀ ਅੱਜ ਦੀ ਵਿਚਾਰ। ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ, ਅੱਗੇ ਤੋਂ ਸੁੱਧ ਸਪਸ਼ਟ ਬਾਣੀ ਪੜ੍ਹਨ ਦੀ ਸਮਰੱਥਾ ਭੇਟਾ ਕਰਨੀ ਜੀ, ਇਨੇ ਹੀ ਸੇਵਾ ਪ੍ਰਵਾਨ ਕਰਨੀ ਜੀ। ਅਖੀਰ ਦੇ ਵਿੱਚ ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਬਾਬਾ ਜੀ Mandeeep Singh Ji, ਸਿੱਖ ਮਿਸ਼ਨਰੀ ਕਾਲਜ ਦੇ ਵੀਰ, ਜਿਨ੍ਹਾਂ ਪਾਸੋਂ ਆਪ ਜੀਆਂ ਨੇ ਬਾਬਾ ਦੀਪ ਸਿੰਘ ਦੇ ਜੀਵਨ ਤੇ ਇਹਨਾਂ ਨੇ ਚਾਨਣਾ ਪਾਈ ਹੈ। ਬਾਬਾ ਦੀਪ ਸਿੰਘ ਜੀ ਐਸੇ ਅਨੋਖੇ ਅਮਰ ਸ਼ਹੀਦ ਹਨ ਜਿਨ੍ਹਾਂ ਦੀ ਦੁਨੀਆ ਤੇ ਕੋਈ ਮਿਸਾਲ ਨਹੀਂ ਹੈ, ਕਿਉਂਕਿ ਜਦੋਂ ਬੰਦਾ ਮਰ ਜਾਂਦਾ ਹੈ ਜਾਂ ਬੰਦਾ ਸ਼ਹੀਦ ਹੋ ਜਾਂਦਾ ਹੈ, ਉਹ ਇੱਕੋ ਵਾਰੀ ਸ਼ਹੀਦ ਹੋਣ ਤੇ ਡਿੱਗ ਜਾਂਦਾ ਹੈ। ਪਰ ਬਾਬਾ ਦੀਪ ਸਿੰਘ ਦੀ ਮਿਸਾਲ ਦੇਖੋ, ਆਪਣੇ ਹੱਥ ਤਲੀ ਤੇ ਆਪਣਾ ਜਿਹੜਾ ਸੀਸ ਚੁੱਕ ਕੇ ਫਿਰ ਵੀ ਜ਼ਾਲਮਾਂ ਦੇ ਆਹੂ ਲੱਥਦੇ ਰਹੇ ਨੇ। ਸਿੱਖ ਕੌਮ ਨੂੰ ਬਹੁਤ ਵੱਡਾ ਮਾਣ ਹੈ, ਬਹੁਤ ਵੱਡਾ ਰੁਤਬਾ ਹੈ ਕਿ ਐਸੇ ਸ਼ਹੀਦ ਸਿੱਖ ਕੌਮ ਦੇ ਵਿੱਚ ਪੈਦਾ ਹੋਏ ਹਨ। ਬਹੁਤ ਹੀ ਪਿਆਰੇ ਸੁਚੱਜੇ ਢੰਗ ਦੇ ਨਾਲ ਇਹਨਾਂ ਨੇ ਵਿਚਾਰਾਂ ਸਾਂਝੀਆਂ ਕੀਤੀਆਂ ਹਨ। ਹੁਣ ਬੇਨਤੀ ਕਰਦੇ ਹਾਂ ਭਾਈ ਸਾਹਿਬ ਭਾਈ ਇੰਦਰਪਾਲ ਸਿੰਘ ਜੀ ਅੱਗੇ, ਉਹ ਠੀਕ ਸਾਢੇ ਗਿਆਰਾਂ ਵਜੇ ਤੱਕ ਸੰਗਤਾਂ ਨੂੰ ਕੀਰਤਨ ਨਾਲ ਨਿਵਾਜਣਗੇ। ਭਾਈ ਸਾਹਿਬ ਭਾਈ ਇੰਦਰਪਾਲ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।